ਇੱਕੋ ਹੀ ਅਰਦਾਸ ਕਰਿਆ ਕਰੋ, ਬਾਬਾ ਦੀਪ ਸਿੰਘ ਜੀ, ਸਾਰੇ ਕਾਰਜ ਤੁਹਾਡੇ ਕੋਲੋਂ ਹੀ ਕਰਾਣੇ ਮੈਂ। ਹਰ ਕੰਮ ਚ ਅੰਗ ਸੰਗ ਸਹਾਈ ਹੋਣਾ ਬਾਬਾ ਦੀਪ ਸਿੰਘ ਜੀ। ਮੈਨੂੰ ਮੇਰੇ ਕੰਮਾਂ ਦੀ ਟੈਨਸ਼ਨ ਨਹੀਂ ਹੈਗੀ ਕਿ ਇਹ ਕਿੱਦਾਂ ਹੋਏਗਾ, ਉਹ ਕਿੱਦਾਂ ਹੋਏਗਾ। ਮੇਰੀ ਸਮਰੱਥਾ ਹੀ ਨਹੀਂ ਹੈਗੀ ਇੰਨੀ। ਮੈਂ ਆਪਣੀ ਜ਼ਿੰਦਗੀ ਦੀ ਸਾਰੀ ਡੋਰ ਹੀ ਤੁਹਾਡੇ ਹੱਥਾਂ 'ਚ ਰੱਖਤੀ ਹੈ। ਬਾਬਾ ਦੀਪ ਸਿੰਘ ਜੀ, ਸਾਰੇ ਕਾਰਜ ਤੁਸੀਂ ਹੀ ਪੂਰੇ ਕਰਾਣੇ ਆ। ਬਸ ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਫਿਰ ਫਿਕਰ ਕਰਨ ਦੀ ਗੱਲ ਹੀ ਨਹੀਂ ਹੈਗੀ ਕੋਈ। ਬਾਬਾ ਦੀਪ ਸਿੰਘ ਨੇ ਸਾਰੇ ਕਾਰਜ ਆਪੇ ਪੂਰੇ ਕਰਾ ਦੇਣੇ ਆ। ਕਦੇ ਨਹੀਂ ਡਰਨਾ, ਕਦੇ ਟੈਨਸ਼ਨ ਨਹੀਂ ਲੈਣੀ, ਕੱਲਾ ਨਹੀਂ ਸਮਝਣਾ ਆਪਣੇ ਆਪ ਨੂੰ। ਬਾਬਾ ਦੀਪ ਸਿੰਘ ਜੀ ਜਦੋਂ ਤੱਕ ਤੁਹਾਡੇ ਨਾਲ ਬੈਠੇ ਆ ਨਾ, ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਹੈਗੀ ਪਰਵਾਹ ਕਰਨ ਦੀ ਇੱਥੇ। ਕਠਿਨ ਤੋਂ ਕਠਿਨ ਸਮਾਂ ਤੁਹਾਡੇ ਸਿਰ ਤੇ ਆ ਗਿਆ ਹੋਵੇ, ਸਾਰਿਆਂ ਨੇ ਬਾਂਹ ਛੱਡਤੀ ਹੋਵੇ ਤੁਹਾਡੀ, ਤੇ ਜਿੰਨੇ ਯਾਰ ਦੋਸਤ ਰਿਸ਼ਤੇਦਾਰ ਆ ਸਾਰੇ ਸਾਥ ਛੱਡ ਗਏ ਹੋਣ, ਬਾਬਾ ਦੀਪ ਸਿੰਘ ਜੀ ਜਦੋਂ ਤੱਕ ਤੁਹਾਡੇ ਨਾਲ ਬੈਠੇ ਆ ਨਾ, ਦੁਨੀਆ 'ਚ ਤੁਹਾਨੂੰ ਕੋਈ ਵੀ ਘੜੀ ਹਰਾ ਹੀ ਨਹੀਂ ਸਕਦੀ। ਬਾਬਾ ਦੀਪ ਸਿੰਘ ਜੀ ਨੇ ਸਭ ਕੁਝ ਠੀਕ ਕਰ ਦੇਣਾ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।